ਜੈ ਪੀਰਾਂ ਦੀ। ਪੀਰਾਂ ਨੂੰ ਮੰਨਣ ਵਾਲੇ ਜ਼ਿਆਦਾ ਦੁਖੀ ਕਿਉਂ ਰਹਿੰਦੇ ਨੇ? ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਅਸੀਂ ਹਮੇਸ਼ਾ ਪੀਰਾਂ ਫਕੀਰਾਂ ਦਾ ਜਾਂ ਆਪਣੇ ਮੁਰਸ਼ਿਦ ਦਾ ਗੁਣਗਾਨ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਪਰ ਫਿਰ ਵੀ ਸਾਨੂੰ ਇੰਨੇ ਦੁੱਖ ਕਿਉਂ ਨੇ? ਅਸੀਂ ਹਮੇਸ਼ਾ ਆਪਣੇ ਪੀਰੋ ਮੁਰਸ਼ਿਦ ਨੂੰ ਯਾਦ ਕਰਦੇ ਹੀ ਇਹ ਤਾਨੇ ਮਿਹਣੇ ਵੀ ਦੇ ਦਿੰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਇਹ ਦੁੱਖ ਕਸ਼ਟ ਕਿਉਂ ਨਹੀਂ ਖਤਮ ਹੋ ਰਹੇ। ਅਸੀਂ ਜੇ ਬੰਦਗੀ ਕਰਦੇ ਹਾਂ, ਇਬਾਦਤ ਕਰਦੇ ਹਾਂ, ਆਪਣੇ ਪੀਰੋ ਫਕੀਰਾਂ ਨੂੰ ਯਾਦ ਕਰਦੇ ਹਾਂ, ਤੇ ਸਾਨੂੰ ਕਦੀ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਇੰਨਾ ਸਮਾਂ ਹੋ ਗਿਆ ਅਸੀਂ ਆਪਣੇ ਪੀਰਾਂ ਫਕੀਰਾਂ ਨੂੰ ਯਾਦ ਕਰਦੇ ਹਾਂ, ਪਰ ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਕਸ਼ਟ ਦੂਰ ਨਹੀਂ ਹੋਏ ਜਾਂ ਸਾਡੀ ਫਰਿਆਦ ਪੂਰੀ ਨਹੀਂ ਹੋਈ, ਕਿਉਂਕਿ ਇਸ ਤਰ੍ਹਾਂ ਸੋਚਣ ਦੇ ਨਾਲ ਸਾਡਾ ਮਨ ਜੋ ਭਟਕ ਜਾਂਦਾ ਹੈ। ਸਾਨੂੰ ਹਮੇਸ਼ਾ ਇਬਾਦਤ ਕਰਦੇ ਰਹਿਣਾ ਚਾਹੀਦਾ ਹੈ। ਇਹ ਨਹੀਂ ਸੋਚਣਾ ਚਾਹੀਦਾ ਕਿ ਸਾਡਾ ਕੰਮ ਕਦੋਂ ਹੋਏਗਾ ਜਾਂ ਸਾਡੀ ਫਰਿਆਦ ਕਦੋਂ ਕਬੂਲ ਹੋਏਗੀ, ਸਾਡੀ ਜ਼ਿੰਦਗੀ ਵਿੱਚ ਕਦੋਂ ਦੁੱਖ ਕਸ਼ਟ ਦੂਰ ਹੋਣਗੇ। ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਸੋਚਣ ਲੱਗ ਜਾਂਦੇ ਹਾਂ ਤਾਂ ਸਾਡਾ ਮਨ ਜੋ ਭਟਕ ਜਾਂਦਾ ਹੈ ਕਿ ਇੰਨੇ ਸਮੇਂ ਤੋਂ ਅਸੀਂ ਆਪਣੇ ਪੀਰੋ ਮੁਰਸ਼ਿਦ ਨੂੰ ਯਾਦ ਕਰਦੇ ਰਹੇ, ਫਿਰ ਵੀ ਸਾਡਾ ਕੋਈ ਕੰਮ ਨਹੀਂ ਬਣਿਆ। ਸਾਨੂੰ ਹਮੇਸ਼ਾ ਇਬਾਦਤ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਕਹਿੰਦੇ ਹਨ ਕਿ ਇਬਾਦਤ ਕਰਨ ਨਾਲ ਹੀ ਗੱਲ ਬਣਦੀ ਹੈ। ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ੍ਹ ਬਣਦੀ ਹੈ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਅਸੀਂ ਅੱਜ ਤੋਂ ਇਬਾਦਤ ਕਰਨੀ ਸ਼ੁਰੂ ਕਰ ਦਿੱਤੀ ਤਾਂ ਇੱਕ ਦੋ ਦਿਨਾਂ ਤੱਕ ਹੀ ਸਾਡਾ ਉਹ ਕੰਮ ਬਣ ਜਾਵੇ ਜਾਂ ਸਾਡੀ ਉਹ ਫਰਿਆਦ ਕਬੂਲ ਹੋ ਜਾਵੇ, ਕਿਉਂਕਿ ਜੋ ਪੀਰੋ ਫਕੀਰ ਹੁੰਦੇ ਨੇ ਉਹ ਵੀ ਸਾਨੂੰ ਪਰਖਦੇ ਨੇ, ਦੇਖਦੇ ਨੇ ਕਿ ਕਿੰਨਾ ਸਮਾਂ ਸਾਨੂੰ ਯਾਦ ਕਰਦਾ ਹੈ, ਸਿਰਫ ਦੁੱਖ ਵਿੱਚ ਤਾਂ ਨਹੀਂ ਯਾਦ ਕਰ ਰਿਹਾ, ਹਮੇਸ਼ਾ ਹੀ ਯਾਦ ਕਰ ਰਿਹਾ ਹੈ। ਸੋ ਇਸ ਲਈ ਸਾਨੂੰ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਕਿ ਸਾਨੂੰ ਫਰਿਆਦ ਕਰਦੇ ਇੰਨਾ ਸਮਾਂ ਹੋ ਗਿਆ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਕਸ਼ਟ ਦੂਰ ਨਹੀਂ ਹੋਏ ਜਾਂ ਸਾਡੀ ਫਰਿਆਦ ਕਬੂਲ ਨਹੀਂ ਹੋਈ। ਸਾਨੂੰ ਹਮੇਸ਼ਾ ਸੱਚੇ ਤਨ ਮਨ ਧਨ ਦੇ ਨਾਲ ਫਰਿਆਦ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਫਰਿਆਦ ਕਰਨ ਨਾਲ ਹੀ ਸਾਡੀ ਜ਼ਿੰਦਗੀ ਵਿੱਚੋਂ ਮੁਸੀਬਤਾਂ, ਮੁਸ਼ਕਿਲਾਂ ਖਤਮ ਹੋਣਗੀਆਂ। ਕਿਉਂਕਿ ਫਰਿਆਦ ਕਰਨ ਦਾ ਸਭ ਤੋਂ ਪਹਿਲਾ ਮਕਸਦ ਤਾਂ ਇਹ ਹੁੰਦਾ ਹੈ ਕਿ ਜੋ ਵੀ ਸਾਡੇ ਬਾਰੇ ਗਲਤ ਸੋਚ ਰਿਹਾ ਹੈ, ਜਾਂ ਸਾਡਾ ਬੁਰਾ ਤੱਕਦਾ ਹੈ, ਉਸ ਦਾ ਸਾਡੇ 'ਤੇ ਕੋਈ ਵੀ ਅਸਰ ਨਹੀਂ ਹੁੰਦਾ, ਕਿਉਂਕਿ ਪੀਰੋ ਫਕੀਰ ਜਿਸ ਨੂੰ ਅਸੀਂ ਯਾਦ ਕਰਦੇ ਹਾਂ, ਆਪਣੇ ਮੁਰਸ਼ਿਦ ਨੂੰ ਯਾਦ ਕਰਦੇ ਹਾਂ, ਉਹ ਸਾਡੇ ਲਈ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਹੁੰਦੇ ਨੇ ਅਤੇ ਸਾਡੀ ਹਮੇਸ਼ਾ ਰੱਖਿਆ ਕਰਦੇ ਨੇ, ਸਾਨੂੰ ਬੁਰੇ ਕੰਮਾਂ ਤੋਂ ਬਚਾਉਂਦੇ ਨੇ, ਹਮੇਸ਼ਾ ਸਿੱਧੇ ਰਾਹੇ ਪਾਉਂਦੇ ਨੇ। ਕਿਉਂਕਿ ਜਦੋਂ ਅਸੀਂ ਸੱਚੇ ਤਨ ਮਨ ਧਨ ਦੇ ਨਾਲ ਇਬਾਦਤ ਕਰਦੇ ਹਾਂ ਤਾਂ ਪੀਰ ਫਕੀਰ ਵੀ ਸਾਡੇ 'ਤੇ ਮਿਹਰਬਾਨ ਹੁੰਦੇ ਨੇ, ਸਾਨੂੰ ਬੁਰੇ ਕੰਮਾਂ ਤੋਂ ਬਚਾਉਂਦੇ ਨੇ। ਸੋ ਸਾਨੂੰ ਹਮੇਸ਼ਾ ਇਬਾਦਤ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਸਾਡੇ ਪੀਰੋ ਮੁਰਸ਼ਿਦ ਵੀ ਸਾਨੂੰ ਆਪਣੇ ਨੇਮ 'ਤੇ ਪੱਕਾ ਬਣਾ ਦਿੰਦੇ ਨੇ ਕਿ ਇਹ ਜੋ ਵਿਅਕਤੀ ਹੈ ਉਹ ਸਿਰਫ ਦੁੱਖ ਵੇਲੇ ਤਾਂ ਨਹੀਂ ਯਾਦ ਕਰ ਰਿਹਾ, ਕਿ ਹਮੇਸ਼ਾ ਹੀ ਨਾਮ ਸਿਮਰਨ ਫਰਿਆਦ ਕਰਦਾ ਹੈ, ਨਾਮ ਜਪਦਾ ਹੈ। ਜਦੋਂ ਅਸੀਂ ਆਪਣੇ ਨੇਮ ਦੇ, ਆਪਣੇ ਨਿਤਨੇਮ ਦੇ ਪੱਕੇ ਹੋ ਜਾਂਦੇ ਹਾਂ ਤਾਂ ਸਾਡੀ ਹਰ ਫਰਿਆਦ, ਹਰ ਮਨੋਕਾਮਨਾ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਉਹ ਸਮਾਂ ਆਉਂਦਾ ਹੈ, ਸਾਡੀ ਹਰ ਫਰਿਆਦ ਪੂਰੀ ਹੋਣ ਲੱਗ ਜਾਂਦੀ ਹੈ, ਤਾਂ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਸਾਡੇ ਪੀਰੋ ਮੁਰਸ਼ਿਦ ਸਾਡੇ 'ਤੇ ਮਿਹਰਬਾਨ ਹੋ ਗਏ, ਕਿਉਂਕਿ ਉਹ ਹਮੇਸ਼ਾ ਆਪਣੇ ਭਗਤਾਂ 'ਤੇ ਮਿਹਰਬਾਨ ਰਹਿੰਦੇ ਨੇ। ਜੇ ਅਸੀਂ ਸੱਚੇ ਤਨ ਮਨ ਧਨ ਦੇ ਨਾਲ ਉਹਨਾਂ ਨੂੰ ਯਾਦ ਕਰੀਏ ਤਾਂ ਸਾਡੇ ਜ਼ਿੰਦਗੀ ਵਿੱਚ ਦੁੱਖ ਘਟ ਜਾਂਦੇ ਨੇ ਅਤੇ ਹਮੇਸ਼ਾ ਖੁਸ਼ਹਾਲੀ ਅਤੇ ਤੰਦਰੁਸਤੀ ਆ ਜਾਂਦੀ ਹੈ। ਕਿਉਂਕਿ ਜਿਸ ਘਰ ਵਿੱਚ ਪੀਰਾਂ ਫਕੀਰਾਂ ਦਾ ਨਾਮ ਲਿਆ ਜਾਂਦਾ ਹੈ ਜਾਂ ਆਪਣੇ ਮੁਰਸ਼ਿਦ ਨੂੰ ਸਵੇਰੇ ਸ਼ਾਮ ਹਰ ਵੇਲੇ ਯਾਦ ਕੀਤਾ ਜਾਂਦਾ ਹੈ, ਉਹਨਾਂ ਦੀ ਬੰਦਗੀ ਕੀਤੀ ਜਾਂਦੀ ਹੈ, ਤਾਂ ਉਸ ਘਰ ਵਿੱਚ ਕਦੇ ਵੀ ਕੋਈ ਤੋਟ ਨਹੀਂ ਰਹਿੰਦੀ, ਖੁਸ਼ਹਾਲੀ ਹੀ ਬਣੀ ਰਹਿੰਦੀ ਹੈ ਅਤੇ ਉਹਨਾਂ ਭਗਤਾਂ ਦੀ ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਸੋ ਇਸ ਲਈ ਸਾਨੂੰ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਪੀਰਾਂ ਫਕੀਰਾਂ ਦਾ ਨਾਮ ਤਾਂ ਜ਼ਰੂਰ ਲੈਂਦੇ ਹਾਂ, ਪਰ ਸਾਡੀ ਫਰਿਆਦ ਕਬੂਲ ਨਹੀਂ ਹੁੰਦੀ ਜਾਂ ਸਾਡੀ ਜ਼ਿੰਦਗੀ ਵਿੱਚ ਦੁੱਖ ਕਸ਼ਟ ਦੂਰ ਨਹੀਂ ਹੁੰਦੇ। ਉਹ ਪੀਰੋ ਫਕੀਰ ਸਾਨੂੰ ਦੁੱਖ ਕਸ਼ਟ ਦੇ ਕੇ ਪਰਖਦੇ ਨੇ, ਸਾਨੂੰ ਜਾਂਚਦੇ ਨੇ ਕਿ ਕਿਸ ਤਰ੍ਹਾਂ ਇਬਾਦਤ ਕਰ ਰਿਹਾ ਹੈ ਕਿ ਨਹੀਂ। ਸੋ ਇਸ ਕਰਕੇ ਸਾਨੂੰ ਹਮੇਸ਼ਾ ਇਬਾਦਤ ਕਰਦੇ ਰਹਿਣਾ ਚਾਹੀਦਾ ਹੈ। ਜੈ ਪੀਰਾਂ ਦੀ।